ਇੱਥੇ ਹੁੰਦਾ ਰੀਨਲ?
ਹਾਂ, ਇੱਥੇ ਚੌਥਾ, ਹਾਂਜੀ।
ਹਾਂ, ਰੀਨਲ ਉਹ ਰੀਨਲ ਥਾਵਾਂ ਤੇ ਹੀ ਆ, ਸਾਵੇਂ ਥਾਵਾਂ ਤੇ ਹੀ ਆ, ਬਸ ਇਹਦਾ ਤਾਂ ਨੂੰ ਟਾਪ ਲੱਗਣ ਲੱਗ ਗਿਆ।
ਹਾਂ, ਉਹ ਰੀਜਨਲ ਥਾਂ ਤੇ ਸੀ। ਹਾਂਜੀ, ਹਾਂ, ਟਾਪ ਤਾਂ ਨੂੰ ਪੈ ਗਿਆ ਇੱਕ।
ਪੂਰਾ 50 ਤੇ ਆ ਬਈ, ਹਜੇ ਰੇਸ ਬਾਈ ਨੇ ਦੇਣੀ ਆ। ਹੋਰ ਮਾਡਲ ਸੀ ਮਿੱਤਰੋ। ਤਾਂ ਇਹਦੇ ਬਈ ਇਹ ਰੀਨਲ ਕਿੰਨੇ ਹਾਰਸ ਪਾਵਰ ਦਾ ਇੰਜਨ ਲੱਗਿਆ ਜੀ?
ਇਹ 75 ਹਾਰਸ ਪਾਵਰ ਦਾ ਇੰਜਨ ਹੈ ਜੀ, ਟਰਬੋ ਇੰਜਨ ਹੈ ਇਹ।
ਤੇ ਇਹਨੂੰ ਲੱਗੇ ਨੂੰ ਕਿੰਨੇ ਸਾਲ ਹੋ ਗਏ ਬਈ?
ਇਹਨੂੰ 5 ਤੋਂ 6 ਸਾਲ ਹੋ ਗਏ ਜੀ।
ਠੀਕ ਹੈ, ਤੇ ਵਧੀਆ ਚੱਲ ਰਿਹਾ ਪਰਫਾਰਮ।
ਹਾਂ, ਹਾਂਜੀ।
ਤੇ ਹੁਣ ਇਹਦੀ ਬਈ ਕੀ ਮੋਡੀਫਿਕੇਸ਼ਨ ਹੋਈ ਆ?
ਹੁਣ ਆਪਾਂ ਗੇਅਰਾਂ ਦੇ ਵਿੱਚ ਇਹਦੀ ਮੋਡੀਫਿਕੇਸ਼ਨ ਕੀਤੀ ਹੈ ਤੇ ਗੇਅਰ ਆਪਾਂ ਪੰਜਵਾਂ ਟਾਪ ਕੀਤਾ ਜੀ।
ਠੀਕ ਹੈ ਜੀ,
ਇਹਦੀ ਰੋਡ ਸਪੀਡ ਥੋੜੀ ਵਧਾਈ ਆ ਆਪਾਂ।
ਠੀਕ ਹੈ। ਲੈ ਸਵਾਗਤ ਆ ਮਿੱਤਰੋ ਤੁਹਾਡਾ ਆਪਣੇ YouTube channel ਤੇ Facebook page Respect Farmer TV ਤੇ ਜੀ। ਅੱਜ ਆਪਾਂ ਪਹੁੰਚੇ ਆ ਮਾਨ Tractor ਵਰਕਸ ਜੀ, ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤਾਂ ਬਾਈ ਹੋਰਾਂ ਵੱਲੋਂ ਇਹ Tractor ਦੀ ਮੋਡੀਫਿਕੇਸ਼ਨ ਹੋਈ ਹੈ। ਕੀ ਕੀ ਮੋਡੀਫਿਕੇਸ਼ਨ ਹੋਈ ਹੈ, ਬਾਈ ਨੂੰ ਆਪਾਂ ਤੁਹਾਡੇ ਨਾਲ ਮਿਲਾਉਣੇ, ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ। ਹੋਰ?
ਹੋਰ ਠੀਕ ਹੋ ਜੀ?
ਹਾਂਜੀ ਹਾਂ, ਆਪਣੇ ਸੁਣਾਓ ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੇ ਇਹ ਬਾਈ Tractor ਵੇਖਿਆ ਵੇਖਿਆ ਜਾਂ ਕਿਵੇਂ ਲੱਗਦਾ ਜੀ? ਇੱਕ ਉੱਚੀ ਬੋਲੇ ਥੋੜਾ ਜਿਹਾ।
ਬਾਈ ਜੀ, ਇਹ ਵੇਖਿਆ ਲੱਗਦਾ ਹੈ ਕਾਫੀ ਟਾਈਮ ਆਪਣੇ ਕੋਲ ਪਹਿਲਾਂ Tractor ਤਿਆਰ ਹੋਇਆ ਸੀਗਾ ਤੇ ਇਹ ਉਹਨਾਂ ਨੇ ਵਾਹੀ ਛੱਡਣ ਕਰਕੇ Tractor ਕਿਸੇ ਵਿਕਾਊ ਕਰਤਾ।
ਠੀਕ ਹੈ ਜੀ। ਇਹਦਾ
ਇਹ ਕਿਸੇ ਹੋਰ ਕਸਟਮਰ ਨੇ ਲਿਆ ਹੁਣ, ਉਹਨੇ ਲੈ ਕੇ ਤੇ ਇਹਦੇ ਨਿੱਕੇ ਮੋਟੇ ਕਾਫੀ ਕੰਮ ਕਰਵਾਏ ਆ ਤੇ ਹੁਣ ਦੇਣਾ ਆਪਾਂ Tractor ਉਹਨਾਂ ਨੂੰ ਇਹਦੇ।
ਠੀਕ ਹੈ, ਠੀਕ ਹੈ, ਠੀਕ। ਤੇ ਇਹਦਾ ਬਈ ਇੰਜਨ ਬਦਲਿਆ ਹੋਇਆ, ਇੰਜਨ ਬਦਲਿਆ ਹੋਇਆ ਲੱਗਦਾ।
ਹਾਂਜੀ, ਇੰਜਨ ਵੀ ਇਹਦਾ ਬਦਲਿਆ ਹੋਇਆ ਜੀ, ਇਹ ਪਾਵਰ ਸਟੀਅਰਿੰਗ ਹੋਇਆ ਵਿਆ ਤੇ ਇਹ 91 ਮਾਡਲ ਹੈ, 91 ਮਾਡਲ ਹੈ ਜੀ।
ਠੀਕ ਹੈ, ਠੀਕ ਹੈ ਬਈ। ਊਂ ਇਹ ਕਿੰਨਾ ਮਾਡਲ ਸੀਗਾ ਪਹਿਲਾਂ, ਕੋਈ ਪੁਰਾਣਾ ਮਾਡਲ? ਠੀਕ ਹੈ, ਪੁਰਾਣਾ ਮਾਡਲ ਸੀ ਮਿੱਤਰੋ।
ਹਾਂਜੀ,
ਤਾਂ ਇਹਦੇ ਬਈ ਇਹ ਰੀਨਲ ਕਿੰਨੇ ਹਾਰਸ ਪਾਵਰ ਦਾ ਇੰਜਨ ਲੱਗਿਆ ਜੀ?
ਇਹ 75 ਹਾਰਸ ਪਾਵਰ ਦਾ ਇੰਜਨ ਹੈ ਜੀ, ਟਰਬੋ ਇੰਜਨ ਹੈ ਇਹ।
ਰੀਨਲ ਨਾਲ ਦੀ ਟਰਬੋ ਹੈ ਬਈ ਇਹਦੇ।
ਹਾਂ ਹਾਂ, ਇਹ ਮਿਲਟਰੀ ਵਾਲਾ ਇੰਜਨ ਹੈ ਇਹ ਤੇ
ਠੀਕ ਹੈ ਜੀ। ਤੇ ਇਹਨੂੰ ਲੱਗੇ ਨੂੰ ਕਿੰਨੇ ਸਾਲ ਹੋ ਗਏ ਬਈ?
ਇਹਨੂੰ 5 ਤੋਂ 6 ਸਾਲ ਹੋ ਗਏ ਜੀ।
ਠੀਕ ਹੈ, ਤੇ ਵਧੀਆ ਚੱਲ ਰਿਹਾ ਪਰਫਾਰਮ।
ਹਾਂ, ਪੂਰਾ ਵਧੀਆ ਜੀ, ਕੋਈ ਉਹਨਾਂ ਕੋਈ ਉਹ ਨਹੀਂ, ਬਹੁਤ ਵਧੀਆ ਚੱਲਿਆ ਜੀ।
ਠੀਕ ਹੈ ਜੀ। ਤੇ ਡੀਜ਼ਲ ਖਰਚਾ ਇਹਦਾ ਕੀ ਹੈ ਬਈ ਮੰਨ ਲਾ ਜੈ?
ਡੀਜ਼ਲ ਖਰਚਾ ਆਮ ਸਵਰਾਜ ਜਿੰਨਾ ਹੁੰਦਾ ਉਨਾ ਕੀ ਇਹਦਾ ਖਰਚਾ, ਜ਼ਿਆਦਾ ਨਹੀਂ ਹੈਗਾ ਜੀ।
ਠੀਕ ਹੈ ਜੀ,
ਹਾਂਜੀ, ਆਮ ਸਵਰਾਜ ਜਿੰਨਾ ਖਰਚਾ ਹੀ ਇਹਦਾ ਬਸ।
ਠੀਕ ਹੈ ਬਈ। ਤੇ ਹੁਣ ਇਹਦੀ ਬਈ ਕੀ ਮੋਡੀਫਿਕੇਸ਼ਨ ਹੋਈ ਆ?
ਹਾਂਜੀ, ਹੁਣ ਆਪਾਂ ਗੇਅਰਾਂ ਦੇ ਵਿੱਚ ਇਹਦੀ ਮੋਡੀਫਿਕੇਸ਼ਨ ਕੀਤੀ ਹੈ ਤੇ ਗੇਅਰ ਆਪਾਂ ਪੰਜਵਾਂ ਟਾਪ ਕੀਤਾ ਜੀ।
ਠੀਕ ਹੈ ਜੀ,
ਇਹਦੀ ਰੋਡ ਸਪੀਡ ਥੋੜੀ ਵਧਾਈ ਆ ਆਪਾਂ।
ਠੀਕ ਹੈ ਬਈ।
ਹਾਂ, ਇਹਦਾ ਪੰਜਵਾਂ ਗੇਅਰ ਟਾਪ ਕੀਤਾ ਆਪਾਂ, ਪਹਿਲਾਂ ਇਹਦਾ ਚੌਥਾ ਟਾਪ ਹੁੰਦਾ ਜੀ।
ਤੇ ਇਹ ਜਿਵੇਂ ਬਈ ਹੁਣ ਆਪਾਂ ਆਖੀਏ ਵੀ ਰੀਨਲ ਜਾਂ ਕੰਮ ਹੀ ਹੈ ਇਹ ਵੀ, ਜਿਵੇਂ ਸਟੈਂਡਰਡ ਨੂੰ ਆਉਂਦਾ ਪੰਜਵਾਂ ਟਾਪ, ਉਹ ਚੀਜ਼ ਹੈ।
ਹਾਂਜੀ, ਰੀਜਨਲ ਜੀ, ਰੀਜਨਲ ਜੀ, ਰੀਜਨਲ।
ਠੀਕ ਹੈ ਜੀ,
ਹਾਂਜੀ, ਰੀਜਨਲ ਉਹ ਹੈ ਸਾਰਾ ਕੰਮ ਇਹਦਾ ਜੀ।
ਠੀਕ ਹੈ ਬਈ।
ਹਾਂਜੀ,
ਤੇ ਇਹ ਬਈ ਹੁਣ ਜਿਹੜੇ ਇਹਦੇ ਥੱਲੇ ਜਿਵੇਂ ਚੌਥਾ ਟਾਪ ਸੀ, ਉਹ ਗੇਅਰ ਸਾਰੇ ਰੀਨਲ ਹੀ ਪਏ ਆ?
ਹਾਂ, ਉਹ ਸਾਰੇ ਗੇਅਰ ਰੀਜਨਲ ਆ, ਪਹਿਲਾ, ਦੂਜਾ, ਤੀਜਾ ਸਾਰਾ ਰੀਜਨਲ ਆ, ਇੱਕ ਗੇਅਰ ਹੋਰ ਲੱਗ ਗਿਆ ਮੰਨ ਲਓ।
ਠੀਕ ਹੈ, ਨਾਲ ਇੱਕ ਗੇਅਰ ਹੀ ਹੋਰ ਲਾਤਾ ਮਿੱਤਰੋ।
ਹਾਂ, ਹਾਂਜੀ ਹਾਂਜੀ।
ਤਾਂ ਜਿਹੜੇ ਸਵਰਾਜ ਦੇ ਸ਼ੌਕੀਨ ਆ ਜੀ, ਉਹ ਦੇਖੋ ਫਿਰ Tractor ਦੇ ਕਿੱਦਾਂ ਤਬਦੀਲੀ ਹੋਈ ਆ ਜੀ। ਤੇ ਇਹਦੇ ਨਾਲ ਬਈ ਹੁਣ ਕਿੰਨਾ ਕੁ ਫਰਕ ਪੈ ਗਿਆ ਬਈ ਇਹ?
ਇਹਨੂੰ 10 ਤੋਂ 12 ਕਿਲੋਮੀਟਰ ਦਾ ਤਾਂ ਫਰਕ ਪੈ ਗਿਆ ਜੀ।
ਠੀਕ ਹੈ ਜੀ,
ਜੇ 40 ਤੇ ਜਾਂਦਾ ਤੇ ਇਹ ਮੰਨ ਲਓ 50 52 ਤੇ ਜਾਣ ਲੱਗ ਗਿਆ ਹੁਣ ਉਹਨੇ ਚੱਕਰਾਂ ਤੇ।
ਠੀਕ ਹੈ, ਕਿਆ ਬਾਤ ਆ ਮਿੱਤਰੋ।
ਹਾਂਜੀ,
ਤਾਂ ਬਈ ਇੱਕ ਆਹ ਕੀ ਚੀਜ਼ ਦੇਖ ਰਹੇ ਆ ਭਾਈ?
ਇਹ ਆਪਾਂ ਇਹਦੇ ਬ੍ਰੇਕ ਤੇਲ ਵਾਲੀਆਂ ਬ੍ਰੇਕਾਂ ਕੀਤੀਆਂ ਜੀ।
ਅੱਛਾ, ਤੇ ਇਹ ਬਈ ਬਾਹਰ ਕਿਵੇਂ ਸੀਸੀਆਂ ਜਿਹੀਆਂ ਲੱਗਾ?
ਇਹ ਬਾਈ ਆਏ ਆ ਵੀ ਜੇ ਆਪਾਂ ਸਾਰਾ ਸੀਐਲ ਬਦਲਦੇ ਆ, ਵਿੱਚੋਂ ਟਾਪੇ ਦੀ ਵਾਪਸੀ ਦਿੰਦੇ ਆ, ਕੋਸਟਲੀ ਖਰਚਾ ਜ਼ਿਆਦਾ ਪੈ ਜਾਂਦਾ। ਇਹ ਘੱਟ ਖਰਚੇ ਦੇ ਵਿੱਚ ਤੇਲ ਬ੍ਰੇਕਾਂ ਕੀਤੀਆਂ ਜੀ।
ਠੀਕ ਹੈ, ਤੇ ਇਹਦੇ ਵਿੱਚ ਫਿਰ ਬਈ ਆਪਾਂ ਨੂੰ ਵੇਖਣਾ ਪਿਆ ਕਰੂਗਾ।
ਇਹਦਾ ਇੱਕ ਇਕੱਲਾ ਤੇਲ ਆਪਾਂ ਪਾਇਆ ਇਹਦੇ ਵਿੱਚ, ਜੇ ਮੰਨ ਲਓ ਤੇਲ ਘਟਦਾ ਕਈ ਵਾਰੀ ਸੀਲ ਲੀਕ ਹੁੰਦੀ ਹੈ ਜਾਂ ਹੋਰ ਹੁੰਦਾ, ਇਹਦੇ ਵਿੱਚ ਦੀ ਬੰਦਾ ਪੂਰਾ ਕਰ ਸਕਦਾ, ਹੋਰ ਇਹਦਾ ਰੋਲ ਨਹੀਂ ਕੋਈ ਹੈਗਾ।
ਬਈ ਐਂ ਤਾਂ ਨਹੀਂ ਵੀ ਆਪਾਂ ਨੂੰ ਨਿੱਤ ਵੇਖਣਾ ਪਊਗਾ?
ਨਾ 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 ਨਾ, ਉਹ ਨਹੀਂ ਹੈਗਾ ਇਹਦੇ ਵਿੱਚ।
ਅੱਛਾ, ਐਂ ਖਪਤ ਨਹੀਂ ਹੈਗੀ।
ਹਾਂ, ਨਾ ਨਾ, ਇਹਦੇ ਤਾਂ ਬਸ ਐਂ ਵੀ ਆਪਾਂ ਇਹਨੂੰ ਫਿੱਟ ਕਰਤਾ ਤੇ ਜਦੋਂ ਇਹਦੇ ਵਿੱਚ ਤੇਲ ਇੰਨਾ ਨਾ ਰੱਖ ਲੈਣਾ, ਜਦੋਂ ਕਿਤੇ ਘਟੇ ਦੇ ਵਿੱਚ ਪਾ ਲਓ, ਜਿਵੇਂ ਥੋੜ੍ਹਾ ਬਹੁਤ ਮੱਚਦਾ ਰਹਿੰਦਾ ਜਿਵੇਂ ਤੇਲ ਇਹਨਾਂ ਦਾ, ਮੰਨ ਲਓ ਅੰਦਰਲਾ ਸੀਲ ਆਪਾਂ ਨੂੰ ਜਿਹੜਾ 10-15 ਹਜ਼ਾਰ ਦਾ ਉਹ ਚੇਂਜ ਕਰਨ ਦੀ ਲੋੜ ਨਹੀਂ ਹੈਗੀ।
ਠੀਕ ਹੈ। ਅੱਛਾ ਜੀ। ਆਓ ਮਾੜੀ। ਹਾਂਜੀ, ਹਾਂ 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 ਹਾਂ। ਲੋੜ ਨਹੀਂ, ਜਿਵੇਂ ਆਪਾਂ ਯਾਰ ਉਹ ਵੀ ਫਾਇਦਾ ਰਹੂਗਾ, ਜਿਵੇਂ ਹੁਣ 36 30 tractor ਆਪਣੇ ਕੋਲੇ ਮੰਨ ਲਓ ਹਨਾ, ਜਿਵੇਂ ਸਾਡੇ ਪਿੰਡ ਹਰੇਕ ਬੰਦਾ ਉਹਦੇ ਮਗਰ ਹਰੇਕ ਟਰਾਲੀ ਨਹੀਂ ਚੁਕਾਉਂਦਾ ਗਾ, ਅਗਲਾ ਆਂਦਾ ਜੀ ਤੇਲ ਖਰਾਬ ਹੋ ਜੂ ਮੇਰਾ, ਵੀ ਮੇਰੇ ਬ੍ਰੇਕ ਖਰਾਬ ਹੋ ਜਾਣਗੇ, ਤੇ ਉਹ ਝੰਜਟ ਮੁੱਕ ਗਿਆ।
ਹਾਂ, ਹਾਂਜੀ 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 ਹਾਂਜੀ। ਹਾਂ, ਹਾਂਜੀ ਹਾਂਜੀ। ਹਾਂ, ਤੇਲ ਖਰਾਬ ਹੋ ਜਾਂਦਾ। ਹਾਂਜੀ ਹਾਂਜੀ ਹਾਂਜੀ, ਉਹ ਵੀ ਫਾਇਦਾ ਇਹਦਾ, ਫਾਇਦਾ ਜੀ ਉਹ ਚੀਜ਼ ਦਾ। ਹਾਂਜੀ, ਹਾਂ, ਇਹ ਵਧੀਆ ਚੀਜ਼ ਆ।
ਹਾਂ, ਇਹ ਵੀ ਕੰਮ ਠੀਕ ਹੈ ਬਾਈ ਹਨਾ। ਇਹਦਾ ਇਕੱਲੇ ਬ੍ਰੇਕਾਂ ਦਾ ਤੇਲ ਮਿੱਤਰੋ ਅੱਡ ਹੋ ਗਿਆ, ਨਹੀਂ ਬੰਦੇ ਅੱਡ ਇਹਦੇ ਵਾਸਤੇ ਡਿਸਟ੍ਰੀਬਿਊਟਰ ਤੇ ਅੱਡ ਟੈਂਕੀਆਂ ਬਣਾਉਂਦੇ ਆ ਹਨਾ।
ਬਹੁਤ ਕੁਛ ਕਰਨਾ ਪੈਂਦਾ, ਕਾਫੀ ਕੋਸਟਲੀ ਖਰਚਾ ਹੋ ਜਾਂਦਾ ਇਹਦਾ, ਪਰ ਇਹਦੇ ਘੱਟ ਖਰਚੇ ਦੇ ਵਿੱਚ ਇਹ ਸਭ ਤੋਂ ਵਧੀਆ ਚੀਜ਼ ਹੈ।
ਹਾਂ, ਬਹੁਤ ਖਰਚਾ ਹੋ ਜਾਂਦਾ।
ਹਾਂਜੀ
ਹਾਂ, ਤਾਂ ਮਿੱਤਰੋ ਇਹ ਵੀ ਇੱਕ ਫਾਇਦੇ ਦੀ ਚੀਜ਼ ਆ ਆਪਣੇ ਵਾਸਤੇ। ਜਿਵੇਂ ਆਮ ਹੁਣ ਆਪਣੇ 59 11 35 11 ਦੇ ਵੇਂਦੇ ਹੀ ਆ, ਤਾਂ ਉਹ ਚੀਜ਼ ਆ ਕੋਈ ਐਡੀ ਆਪਾਂ ਨੂੰ ਆਏ ਨਹੀਂ ਵੀ ਇਹਦੇ ਆਖਿਆ ਆਈ ਆਊਗੀ ਤੇਲ ਵੇਖਣ ਦੀ, ਤੇ ਨਾਰਮਲ ਗੱਲ ਆ ਇਹ ਜੇ ਇਹ ਕਰਾਈਏ ਤਾਂ। ਤੇ ਨਹੀਂ ਆਮ ਬੰਦੇ ਵੀ ਟੈਂਕੀਆਂ ਵੀ ਲਵਾਈ ਜਾਂਦੇ ਆ ਅੱਡ ਉਹਦੇ ਵਾਸਤੇ, ਇੱਥੇ ਮਗਰ ਉਹਦੇ ਟੈਂਕੀ ਸਪੈਸ਼ਲ ਫਿੱਟ ਕਰਦੇ ਆ ਤੇ ਇਹਦਾ ਸਾਰਾ ਤੇਲ ਅੱਡ ਕਰਦੇ ਆ।
ਹਾਂਜੀ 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 ਹਾਂਜੀ। ਆਓ, ਹਾਂ, ਟਰਾਲੀ ਵਾਸਤੇ ਆਰਡਰ ਕਰਦੇ ਆ।
ਹਾਂ ਵੀ ਹਾਂ, ਉਹ ਵੀ ਐਡੇ ਝੰਜਟ ਨਾਲ ਆ ਵੀ ਚੀਜ਼ ਠੀਕ ਆ।
ਹਾਂਜੀ ਹਾਂਜੀ। ਹਾਂ, ਇਹ ਵੀ ਵਧੀਆ ਚੀਜ਼ ਆ।
ਹਾਂ ਹਾਂ, ਠੀਕ ਹੈ ਬਈ,
ਇਹ ਤਾਂ ਹੁਣ ਐਂ ਵੀ ਮੰਨ ਲਓ ਪੁਰਾਣਾ ਮਾਡਲ Tractor ਸੀ, ਸੀਐਲ ਪਹਿਲਾਂ ਇਹਦੇ 'ਚ ਨਵਾਂ ਸੀਗਾ, ਉਹ ਸੀਐਲ ਬਦਲਦੇ 10-12 ਹਜ਼ਾਰ ਰੁਪਈਏ ਦਾ ਖਰਚਾ ਸੀਗਾ ਮੰਨ ਲਓ, ਫਿਰ ਅਸੀਂ ਉਹ ਸੀਐਲ ਬਦਲਿਆ ਨਹੀਂ, ਅਸੀਂ ਆਪਦਾ ਤੇਲ ਇਹਦਾ ਬ੍ਰੇਕਾਂ ਦਾ ਆਰਡਰ ਕਰਤਾ ਜੀ।
ਠੀਕ ਹੈ। ਹਾਂਜੀ ਹਾਂ, ਕਿਆ ਬਾਤ ਹੈ, ਇਹਦਾ ਜਮਾਂ ਹੀ ਸਸਤਾ ਸੌਦਾ।
ਹਾਂ, ਤੇ 4 ਲੀਟਰ ਤੇਲ ਪਿਆ ਸਾਰਾ ਇਹ 'ਚ ਜੀ।
ਤੇ ਬਈ ਇਹ 16 ਦੇ ਟਾਇਰਾਂ ਦੇ ਵਿੱਚ ਉਦੋਂ ਦਾ ਹੀ ਹੈ।
ਹਾਂ, ਉਦੋਂ ਦਾ ਹੀ 16 ਟਾਇਰਾਂ 'ਚ ਕਰਿਆ ਹੋਇਆ ਜੀ ਸਾਰਾ ਇਹ।
ਕਿਆ ਬਾਤ ਹੈ, ਤੇ ਪੂਰੀ ਖਿਚਾਈ ਖਚੂਈ ਵਧੀਆ।
ਹਾਂਜੀ, ਪੂਰੀ ਵਧੀਆ ਖਿਚਾਈ ਕਰਦਾ ਜੀ ਪੂਰੀ।
ਠੀਕ ਹੈ। ਤੇ ਬਈ ਹੁਣ ਜਿਵੇਂ ਆਪਾਂ ਰੋਡ ਤੇ ਵੇਖਿਆ ਸੀ ਇਹਨੂੰ ਪਹਿਲਾਂ ਚਲਾ ਕੇ ਮਿੱਤਰੋ, ਤੁਹਾਨੂੰ ਵੀਡੀਓ ਵੀ ਇਦੋਂ ਬਾਅਦ ਰੋਡ ਤੇ ਜਾਂਦੇ ਦੀ ਦਿਖਾਵਾਂਗੇ।
ਹਾਂਜੀ,
ਤੇ ਉਦੋਂ ਇਹ ਕਿੰਨੇ ਚੱਕਰ ਲੈਂਦਾ ਵੀ ਫੁੱਲ ਆਪਣੀ ਇਹ?
ਇਹ 2200 ਚੱਕਰ ਹੋਣਗੇ ਬਸ ਇਹਦੇ।
ਬਾਈ ਇਹਦੇ ਉੱਤੇ ਨਹੀਂ ਲੈਂਦਾ ਹੈਗਾ।
ਹਾਂ, ਇਹਦੇ ਉੱਤੇ ਰੇਸ ਰੂਸ ਵਧਾਈ ਵਧੂਈ ਨਹੀਂ ਇਹਦੀ।
ਹਾਂ, ਤੇ ਇਹਨੇ 2200 ਚੱਕਰ ਤੇ 50 ਤੇ ਜਾਣ ਲੱਗ ਗਿਆ ਇਹ।
50 ਤੇ ਜਾਂਦਾ। ਹਾਂ, ਜੇ ਆਪਾਂ ਇਹ 24-2500 ਚੱਕਰ ਜਾਂ 2600 ਚੱਕਰ ਕਰਾਂਗੇ ਤੇ 3000 ਕਰਾਂਗੇ ਤੇ ਫਿਰ ਆਟੋਮੈਟਿਕ ਵੱਧ ਜਾਣੇ ਆ।
ਹਾਂ, ਤੇ ਇੱਕ ਬਈ ਜਿਵੇਂ ਆਮ ਹਨਾ ਬੰਦੇ ਕਈ ਆਖ ਵੀ ਦਿੰਦੇ ਆ ਵੀ ਬਈ ਇੰਨੇ ਤੇ ਨੇ ਭਰੀ ਟਰਾਲੀ ਤੇ ਨਹੀਂ ਜਾਣਾ, ਤੇ ਇਹ ਭਰੀ ਟਰਾਲੀ ਵਾਸਤੇ ਵੀ ਪਰਫੈਕਟ ਆ।
ਵੈਸੇ 50 ਦੀ ਸਪੀਡ ਬਹੁਤ ਲੱਗਦੀ ਸਾਨੂੰ ਤਾਂ, ਬੰਦਾ ਚਲਾ ਨਹੀਂ ਸਕਦਾ। ਨਹੀਂ, ਇਹ ਤਾਂ ਜਾਊ, ਇਹ ਭਰੀ ਟਰਾਲੀ ਵਾਲਾ ਵੀ ਸਾਰਾ ਕੁਛ ਹੈ ਜੀ ਇਹਦੇ ਵਿੱਚ, ਓਵਰ ਉਹ ਨਹੀਂ ਚੱਕਰ ਕਹਿ ਸਕਦੇ ਆਪਾਂ।
ਹਾਂ ਹਾਂਜੀ, ਓਵਰ ਚੱਕਰ ਨਹੀਂ ਬਈ, ਇੰਜਨ ਨੂੰ ਪਤਾ ਨਹੀਂ ਲੱਗਣਾ, ਇੰਜਨ ਨੂੰ ਨਹੀਂ ਪਤਾ ਲੱਗਣਾ ਮੇਰੇ।
ਹਾਂ, ਇਹ ਚੱਲੂਗਾ ਭਰੀ ਟਰਾਲੀ ਤੇ ਚੱਲੂਗਾ। ਹਾਂਜੀ, ਭਰੀ ਟਰਾਲੀ ਤੇ ਵੀ ਟਾਪ ਗੇਅਰ ਲਊਗਾ ਜੀ ਇਹ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ, ਜਮਾਂ ਜੈਨੂਅਨ ਜਿਹਾ ਕੰਮ ਹੋਇਆ। ਬਾਕੀ ਆ ਫਿਟਿੰਗ ਬਈ 7 ਸਾਲ ਪਹਿਲਾਂ ਦੀ ਹੋਈ ਵੀ ਹੈ।
ਇਹ ਪਹਿਲਾਂ ਦਾ ਹੋਇਆ ਸਰ, ਹੁਣ ਇਹਦਾ ਆਹ ਬਦਲਿਆ ਜੀ ਥੋੜਾ, ਬੈਟਰੀ ਬਕਸਾ ਨਵਾਂ ਲਾਇਆ ਇਹਦਾ, ਇਹ ਨਵੇਂ ਮਾਡਲ ਵਾਲਾ ਬਦਲ ਕੇ ਲਾਇਆ ਜੀ ਸਿਸਟਮ ਆਪਾਂ, ਇਹ ਪਹਿਲਾਂ ਪੁਰਾਣੇ ਮਾਡਲ ਵਾਲਾ ਸੀਗਾ ਇਹਦੇ।
ਕਿਆ ਬਾਤ ਹੈ। ਅੱਛਾ, ਇਹ ਫਿਰ ਕਾਹ ਤੋਂ ਬਦਲਿਆ ਬਈ?
ਇਹ ਉਹ ਬੈਟਰੀ ਬਕਸ ਥੱਲੇ ਲੱਗਦਾ ਸੀ ਪਹਿਲਾਂ, ਹੁਣ ਆਹ ਨਵੇਂ ਮਾਡਲ ਦਾ ਲਾਇਆ, ਤਿੰਨ ਨਟਾਂ ਵਾਲਾ ਹੁੰਦਾ, ਇੱਧਰ ਬਣਿਆ ਹੁੰਦਾ ਇਹਦੇ ਫੋਰੇਸ਼ਨ ਆਹ ਨਵਾਂ ਪਰ ਉਹ ਇਹਦੇ ਕਰਕੇ ਬਦਲਤਾ, ਕੋਈ ਬਾਹਲੀ ਵੱਡੀ ਗੱਲ ਨਹੀਂ ਸੀ।
ਅੱਛਾ ਜੀ, ਠੀਕ ਹੈ, ਇਹਦੇ ਮਾਰਿਆ ਨਹੀਂ ਬਦਲਦਾ ਉਹ। ਕਿਆ ਬਾਤ ਹੈ ਯਾਰ।
ਹਾਂ, ਗੇਅਰ ਤਾਂ ਖੋਲ੍ਹੇ ਹੀ ਸੀ ਪਰ ਨਾਲ ਮੈਂ ਕਿਹਾ ਚੱਲ ਬੈਟਰੀ ਬਕਸਾ ਨਿਊ ਮਾਡਲ ਦਾ ਲੱਗ ਜੂਗਾ।
ਠੀਕ, ਆਹੋ ਸਹੀ ਗੱਲ ਹੈ, ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ।
ਹਾਂ, ਨਵੇਂ ਮਾਡਲ ਦਾ ਲਾਉਣ ਕਰਕੇ ਬਦਲਤਾ ਸੀ।
ਦੇਖੋ ਬਈ ਸਵਰਾਜ ਤੇ ਜਮਾਂ ਸਿਰੇ ਹੋਏ ਪਏ ਆ, ਸਵਰਾਜ ਤਾਂ ਛਾਇਆ ਪਿਆ। ਜੇ ਆਪਾਂ ਵੇਖ ਗਏ ਆਪਣੇ ਚੈਨਲ ਤੇ ਵੀ ਨਿੱਤ ਨਵੀਂ ਚੀਜ਼ ਵੇਖਣ ਨੂੰ ਮਿਲਦੀ ਆ।
ਹੁਣ ਇਹਦੇ ਪਿੱਛੇ ਇਹਦੇ ਆਪਾਂ ਉਹ ਹਾਈਡ੍ਰੋਲਿਕ ਜੈਕ ਫਿੱਟ ਕਰਨੇ ਆ ਇਹਦੇ।
ਅੱਛਾ ਜੀ,
ਹਾਂ, ਉਸ ਕਰਕੇ ਇਹ ਆਪਾਂ ਆਪਣੀ ਵਰਕਸ਼ਾਪ ਤੋਂ ਤਾਂ ਹੀ ਪਾਸੇ ਖੜਾ, ਅੱਜ ਆਪਾਂ ਖਰਾਦ ਵਾਲੇ ਕੋਲੇ ਲਾਉਣਾ ਇਹ।
ਠੀਕ ਹੈ,
ਇਹ ਇਹਦੀਆਂ ਫੜੀਸ਼ਨ ਬਣਾਉਣਾ ਇਹਦਾ, ਤੇ ਤਾਂ ਕਰਕੇ ਆਪਣੀ ਵਰਕਸ਼ਾਪ ਤੋਂ ਦੂਰ ਖੜਾ, ਨਹੀਂ ਤਾਂ ਆਪਾਂ ਤੁਹਾਨੂੰ ਉੱਥੇ ਹੀ ਵਿਖਾਉਣਾ ਸੀ ਸਾਰਾ ਕੁਝ।
ਠੀਕ ਹੈ ਵੀ ਲੈਫਟ ਕਪੈਸਿਟੀ ਵਧਾਉਣੀ ਹੈ।
ਹਾਂ, ਲੈਫਟ ਕਪੈਸਿਟੀ ਵਧਾਉਣੀ ਹੈ, ਸੁਪਰ ਸੀਡਰ ਵਾਸਤੇ ਇਹ ਚੱਲੂਗਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਦੇਖੋ ਬਈ ਮਿੱਤਰੋ ਕੀ ਕੀ ਇਹਦੀਆਂ ਮੋਡੀਫਿਕੇਸ਼ਨਾਂ ਹੋਈ ਜਾਂਦੀਆਂ।
ਤੇ ਸਿਰਾ ਲੱਗਿਆ ਪਿਆ ਜਮਾਂ। ਤੇ ਹੋਰ ਬਈ ਆਪਣੇ Tractor ਤੇ ਚੱਲੀ ਜਾਂਦੇ ਹੁਣ ਕੰਮ ਕਾਰ ਉੱਥੇ?
ਹਾਂ, ਆਪਣੇ ਚੱਲੀ ਜਾਂਦਾ ਜੀ। ਇੱਕ ਆਪਣੇ ਕੋਲੇ MP ਤੋਂ Tractor ਆਇਆ ਹੋਇਆ ਜੀ, ਇੰਦੌਰ ਜ਼ਿਲ੍ਹੇ ਤੋਂ, ਉਹਦੇ ਆਈਸਰ ਜੰਬੋ ਦਾ ਇੰਜਨ ਲੱਗ ਰਿਹਾ 6 ਸਿਲੰਡਰ ਦਾ ਜੀ।
ਠੀਕ ਹੈ ਜੀ। ਅੱਛਾ ਜੀ।
ਇੱਕ ਆਪਣੇ ਕੋਲੋਂ ਬਰਨਾਲੇ ਸਾਈਡ ਦਾ Tractor ਹੈ ਜੀ, ਉਹਦੇ ਹੌਲੈਂਡ ਦਾ ਇੰਜਨ ਲੱਗ ਰਿਹਾ ਜੀ 5630 ਵਾਲਾ ਜੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਚੱਲੀ ਜਾਂਦੇ ਕੰਮ ਦੁਕਾਨ 'ਤੇ ਜੀ।
ਕਿਆ ਬਾਤ ਹੈ ਜੀ। ਤਾਂ ਮਿੱਤਰੋ ਬਾਈ ਇਸ ਟਾਈਮ ਜੇ ਕਹਿ ਦਈਏ ਆਪਾਂ ਪੂਰੇ ਜਗਾੜਬਾਜੀ ਦੇ ਵਿੱਚ ਖੁੱਭਿਆ ਰਹਿੰਦਾ, ਤਾਂ ਕੋਈ ਵੀ ਮੋਡੀਫਿਕੇਸ਼ਨ ਹੋਵੇ ਤਾਂ ਉਸੇ ਨੂੰ ਹੀ ਹੱਥ ਪਾ ਲੈਂਦਾ, ਤਾਂ ਕਰਕੇ ਥੋੜਾ ਬਾਈ ਰੁੱਝਿਆ ਹੀ ਹੁੰਦਾ ਇਹਨਾਂ ਟਰੈਕਟਰਾਂ ਦੇ ਵਿੱਚ।
ਹਾਂਜੀ।
ਤੇ ਬਾਕੀ ਲੋਕਲ Tractor ਆਉਂਦੇ ਰਹਿੰਦੇ ਆ। ਤੇ ਆਹ ਦੇਖੋ ਬਈ ਗੇਅਰ ਆ, ਤੇ ਬਾਈ ਮਾੜਾ ਜਿਹਾ ਆਪਾਂ ਲਾ ਕੇ ਦਿਖਾਈਏ ਤੇ ਬਸ ਕਰੀਏ ਵੀਡੀਓ the and.
ਹਾਂ, ਲਾ ਕੇ
ਇਹ ਤੁਰ ਪੂਗਾ ਬਈ ਆਪਣਾ ਕਿ ਨਹੀਂ ਤੁਰਦਾ?
ਆਹ ਦੇਖੋ ਜੀ, ਇੱਥੇ ਪਹਿਲਾਂ ਲੱਗ ਜਾਣਾ ਇਹਦਾ ਜੀ, ਆਹ ਬੈ ਕੇ ਸਾਵੇਂ ਥਾਂ 'ਤੇ ਜੀ, ਆਹ ਦੂਜਾ ਆ ਗਿਆ ਇੱਥੇ ਜੀ, ਆਹ ਥੱਲੇ ਨੂੰ ਤੀਜਾ ਆ ਗਿਆ ਇਹਦਾ ਜੀ, ਇੱਥੇ ਤੀਜਾ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ। ਇੱਥੇ ਦਾ ਚੌਥਾ ਆ ਗਿਆ ਜੀ ਥੱਲੇ ਨੂੰ, ਇੱਥੇ ਦਾ ਟਾਪ ਆ ਗਿਆ ਤਾਂ ਨੂੰ।
ਠੀਕ ਹੈ ਬਈ। ਤੇ ਜਦੋਂ ਪਹਿਲਾਂ ਟਾਪ ਆ ਉਹ ਇੱਥੋਂ ਥੱਲੇ ਨੂੰ ਆ ਨਾ, ਚੌਥਾ ਇੱਥੇ ਹੁੰਦਾ ਰੀਨਲ?
ਹਾਂ, ਇੱਥੇ ਚੌਥਾ, ਹਾਂਜੀ।
ਹਾਂ, ਰੀਨਲ ਉਹ ਰੀਨਲ ਥਾਵਾਂ ਤੇ ਹੀ ਆ, ਸਾਵੇਂ ਥਾਵਾਂ ਤੇ ਹੀ ਆ, ਬਸ ਇਹਦਾ ਤਾਂ ਨੂੰ ਟਾਪ ਲੱਗਣ ਲੱਗ ਗਿਆ।
ਹਾਂ, ਉਹ ਓਰੀਜਨਲ ਥਾਂ 'ਤੇ ਜੀ। ਹਾਂਜੀ, ਹਾਂ, ਟਾਪ ਤਾਂ ਨੂੰ ਪੈ ਗਿਆ, ਇੱਕ ਦੂਜਾ ਵਾ ਉੱਪਰ ਜਾ ਵੜਿਆ, ਤੀਜਾ ਥੱਲੇ ਆ ਗਿਆ।
ਕਿਆ
ਹਾਂ, ਇਹ ਬਦਲਿਆ ਜੀ।
ਠੀਕ ਹੈ। ਠੀਕ ਹੈ। ਇਹਦੇ ਜੇ ਆਪਾਂ ਵੇਖੀਏ ਉਹ ਜਗ੍ਹਾ ਹੁੰਦੀ ਆ ਵਿਚਾਲੇ ਹਨਾ, ਉਹ ਵਿਹਲਾ ਹੁੰਦਾ ਜਾਣੀ ਮੰਨ ਲਾ।
ਹੁੰਦਾ ਬਹੁਤ ਘੱਟ ਹੁੰਦੀ ਆ, ਐ ਨਹੀਂ ਵੀ ਆਪਾਂ ਤੁਰੇ ਜਾਂਦੇ ਗਰਾਰੀ ਪਾ ਦਿਆਂਗੇ, ਬਹੁਤ ਭਕਾਈ ਹੁੰਦੀ ਹੈ, ਬਹੁਤ ਨਜਾਇਜ਼, ਬੜਾ ਮੱਥਾ ਮਾਰਨਾ ਪੈਂਦਾ ਇਹਦੇ ਵਿੱਚ।
ਅੱਛਾ ਅੱਛਾ। ਠੀਕ ਹੈ। ਨਹੀਂ ਉਹ ਠੀਕ ਹੈ, ਠੀਕ ਹੈ। ਉਹ ਜਿਵੇਂ ਵੇਖੀਏ ਵੀ ਪਹਿਲੇ ਦੇ ਨਾਲ ਹੀ ਦੂਜਾ ਹੁੰਦਾ, ਇਹਦਾ ਹੁਣ ਦੂਜਾ ਤਾਂ DI ਨੂੰ ਤਾਂ ਗਿਆ।
ਹਾਂ ਹਾਂ, ਉਹ ਬਦਲਿਆ ਦੂਜੇ ਪਾਸੇ ਕਰਿਆ ਕਰੋ, ਜਗ੍ਹਾ ਨਹੀਂ ਹੁੰਦੀ ਇੰਨੀ ਇਹ 'ਚ।
ਅੱਛਾ ਅੱਛਾ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਸ ਇੰਨੀ ਕੁ ਛੇੜਛਾੜ ਹੋਈ ਹੈ ਜਿਹੜੀ, ਤੇ ਬਾਕੀ ਰੀਨਲ ਗਰਾਰੀਆਂ ਉਹੀ ਰਹਿ ਗਈਆਂ ਹੋਣੀਆਂ ਸਾਰਾ ਕੁਝ।
ਹਾਂ, ਗਰਾਰੀਆਂ ਰੀਜਨਲ ਸਾਰੀਆਂ ਹੁੰਦੀਆਂ।
ਠੀਕ ਹੈ ਜੀ। ਤੇ ਠੀਕ ਹੈ ਮਿੱਤਰੋ ਜੀ, ਤੇ ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ ਕਿੰਨਾ ਕਿਦਾ ਤੋਰਾ ਕਿਵੇਂ ਸਹੀ ਤੁਰਦਾ। ਲੈ ਬਈ ਓਕੇ ਜੀ, ਧੰਨਵਾਦ ਜੀ।
ਓਕੇ ਜੀ, ਧੰਨਵਾਦ।
ਠੀਕ ਹੈ ਜੀ, ਚਲੋ ਦਿਖਾਈਏ ਤਾਂ। ਠੀਕ ਹੈ ਜੀ। ਇਹ ਮਿੱਤਰੋ ਆਪਾਂ ਰੇਸ ਕਿਉਂ ਦੱਬ ਕੇ ਦਿਖਾਈ ਆ ਵੀ ਅਗਲਾ ਕਹਦੇ ਰੇਸ ਜ਼ਿਆਦੇ ਕਰੀ ਹੋਣੀ ਆ। 2200 RPM ਆ ਖੜੇ ਦਾ, ਇੰਨੇ ਤੇ 50 ਤੇ ਜਾਊਗਾ, 100 ਚੱਕਰ ਕੋਈ ਹੋ ਸਕਦਾ ਤੋੜੇ ਹੀ ਹਨਾ, ਤੇ ਤਾਂ ਕਰਕੇ ਤੁਹਾਨੂੰ ਦਿਖਾਈ ਆ। ਲੈ ਮਿੱਤਰੋ ਹੁਣ ਇਹਨੂੰ ਆਪਾਂ ਪਹਿਲਾਂ ਰੀਨਲ ਟਾਪ ਦੇ ਵਿੱਚ ਤੋਰਾ ਵਿਖਾਵਾਂਗੇ ਜਿਹਦੇ ਨਾਲ ਛੇੜਛਾੜ ਨਹੀਂ ਹੋਈ। ਆ ਹੁਣ ਰੀਨਲ ਟਾਪ ਦੇ ਵਿੱਚ ਆ, ਖੜ ਜਾ। ਇਹਦੇ ਵਿੱਚ ਤੋਰਾ ਵੇਹਣੇ ਆਪਾਂ ਕਿੱਥੇ ਆ। 40 ਦੀ ਸਪੀਡ ਆ। ਹੁਣ ਆਪਾਂ ਟਾਪ ਲਵਾਉਣੇ ਆ, ਲਾ ਦੇ। ਇਹ ਉਹ ਦੇਖੋ ਬਾਈ ਨੇ ਹੁਣ ਟਾਪ ਲਾਇਆ। ਹੁਣ ਵੇਹਣੇ ਆਪਾਂ ਕਿੰਨੇ ਦਾ ਫਰਕ ਪਿਆ ਜਮਾਂ ਰੀਨਲ। 10 ਤੋਂ 12 ਦੀ ਸਪੀਡ ਦਾ ਫਰਕ ਹੈ ਜੀ, 10 ਤੋਂ 12 ਦੀ ਦਾ।
ਆ ਦੇਖੋ ਤੁਸੀਂ। ਬਾਕੀ ਆਪਾਂ ਕੋਸ਼ਿਸ਼ ਕਰਦੇ ਹਾਂ ਉਹ ਤੁਹਾਨੂੰ ਦਿਖਾਈਏ ਵੀ ਬਾਈ ਨੇ ਕੋਈ ਹੋਰ ਰੇਸ ਰੂਸ ਨਹੀਂ ਕਰੀ। ਹੱਥ ਵਾਲੀ ਰੇਸ ਤਾਂ ਹਜੇ ਲਾਈ ਵੀ ਨਹੀਂ ਹੈਗੀ।